ਹਾਂ, ਦੇਖੋ, ਸਾਡਾ ਫਰਜ਼ ਬਣਦਾ ਕਿ ਜੋ ਉੱਥੇ ਗਏ ਨੇ ਉਹ ਕਿਸਾਨ ਨੇ, ਸਾਡੇ ਕਿਸਾਨ ਨੇ। ਚਾਹੇ ਜਿਹੜਾ ਉਹ ਪ੍ਰੋਗਰਾਮ ਉਲੀਕਣ ਦੇ ਵਿੱਚ ਥੋੜ੍ਹੀ ਗਲਤ ਸਿਸਟਮ ਹੋ ਗਿਆ, ਸਾਰਿਆਂ ਨਾਲ ਰਾਏ ਵਿਚਾਰ ਨਹੀਂ ਕੀਤੀ ਗਈ, ਪਰ ਫਿਰ ਵੀ ਜੋ ਉੱਥੇ ਕਿਸਾਨ ਬੈਠੇ ਨੇ ਜਾਂ ਤਸ਼ੱਦਦ ਹੋ ਰਿਹਾ ਜਾਂ ਸਰਕਾਰ ਕਰ ਰਹੀ ਹੈ, ਉਹ ਕਿਸਾਨ ਤਾਂ ਸਾਡੇ ਨੇ। ਸਾਰੇ ਐਸਕੇਐਮ ਨੇ ਡਿਮਾਂਡ ਵੀ ਕੀਤੀ ਸੀ ਕਿ 1 ਕਰੋੜ ਰੁਪਈਆ ਘੱਟੋ ਘੱਟ ਜਿਹੜਾ ਹੈਗਾ ਉਹਨੂੰ ਜਿਹੜਾ ਦਿੱਤਾ ਜਾਵੇ, ਉਹਦੀ ਮੌਤ ਦੇ ਉੱਤੇ ਦਿੱਤਾ ਜਾਵੇ ਪਰਿਵਾਰ ਦੀ ਮਦਦ ਵਾਸਤੇ, ਔਰ ਜੋ ਉਹਦਾ ਕਰਜ਼ਾ ਸਾਰਾ ਹੈਗਾ ਉਹ ਮਾਫ ਕੀਤਾ ਜਾਵੇ। ਪੰਜਾਬ ਸਰਕਾਰ ਹੈ ਪਰਚਾ ਦਰਜ ਕਰੇ, ਉਹਦੀ ਜਾਂਚ ਕਰਕੇ ਉਹਨਾਂ ਦਾ ਜਿਸ ਨੇ ਵੀ ਇਹ ਕਾਰਨਾਮਾ ਕੀਤਾ ਹੈਗਾ ਉਹ 'ਤੇ ਜਿਹੜਾ ਹੈ ਪਰਚਾ ਦਰਜ ਕੀਤਾ ਜਾਵੇ। 14 ਮਾਰਚ ਨੂੰ ਬਹੁਤ ਵੱਡੀ ਇੱਕ ਮਹਾਪੰਚਾਇਤ ਜੋ ਹੈਗੀ ਆ ਸਾਰੇ ਦੇਸ਼ ਦੀ ਹੈ, ਉਹ ਦਿੱਲੀ ਦੇ ਵਿੱਚ ਹੋਣੀ ਆ। ਲੱਖਾਂ ਦਾ ਇਕੱਠ ਜਿਹੜਾ ਹੈਗਾ ਸਾਰੀਆਂ ਸਟੇਟਾਂ ਨੇ ਕਿਹਾ ਅਸੀਂ ਲੈ ਕੇ ਆਵਾਂਗੇ।
ਰੋਸ ਕਿਸਾਨਾਂ ਦੇ ਵਿੱਚ ਵਧਦਾ ਜਾ ਰਿਹਾ ਹੈ, ਕਿਉਂਕਿ ਜਿਵੇਂ ਜਿਵੇਂ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਉਸ ਨੂੰ ਲੈ ਕੇ ਰੋਸ ਕਿਸਾਨਾਂ ਦੇ ਵਿੱਚ ਕਾਫੀ ਵਧਦਾ ਜਾ ਰਿਹਾ ਹੈ। ਜੇ ਗੱਲ ਕਰੀਏ ਆਪਾਂ ਐਸਕੇਐਮ ਦੀ, ਹਾਲਾਂਕਿ ਐਸਕੇਐਮ ਜਿਹੜੀ ਬਾਰਡਰਾਂ ਤੇ ਨਹੀਂ ਪਹੁੰਚੀ, ਪਰ ਪੰਜਾਬ ਦੇ ਵਿੱਚ ਲਗਾਤਾਰ ਉਹਨਾਂ ਵੱਲੋਂ ਸਖਤ ਐਕਸ਼ਨ ਲਏ ਜਾਂਦੇ ਨੇ, ਸਖਤ ਜਿਹੜੇ ਐਲਾਨ ਕੀਤੇ ਜਾਂਦੇ ਨੇ ਲਗਾਤਾਰ ਉਹਨਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ। ਤੇ ਹੁਣ ਗੱਲ ਕਰੀਏ ਤਾਂ ਜੋ ਨੌਜਵਾਨ ਇੱਕ ਕਿਸਾਨ ਦੀ ਮੌਤ ਹੋਈ ਹੈ, ਉਸ ਨੂੰ ਲੈ ਕੇ ਕੱਲ ਮੀਟਿੰਗ ਹੋਈ ਹੈ ਐਸਕੇਐਮ ਦੀ, ਵੱਡੇ ਫੈਸਲੇ ਲਏ ਨੇ ਤੇ ਅੱਜ ਉਹਨਾਂ ਵੱਲੋਂ ਜਿਹੜਾ ਮੋਦੀ ਸਮੇਤ ਉਹਨਾਂ ਦੇ ਮੰਤਰੀਆਂ ਦੇ ਵੱਡੇ ਆਗੂਆਂ ਦੇ ਪੁਤਲੇ ਫੂਕੇ ਗਏ ਨੇ ਤੇ ਫਰੀਦਕੋਟ ਦੇ ਵਿੱਚ ਵੀ ਉਹ ਪੁਤਲੇ ਫੂਕੇ ਗਏ ਨੇ। ਫਰੀਦਕੋਟ ਦੇ ਵਿੱਚ ਤਮਾਮ ਜਿਹੜੀਆਂ ਐਸਕੇਐਮ ਦੀਆਂ ਜਥੇਬੰਦੀਆਂ ਦੇ ਆਗੂ, ਉਹਨਾਂ ਦੇ ਵਰਕਰ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕੌਮੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਬਿੰਦਰ ਜੀ, ਕਿਵੇਂ ਹੁਣ ਜਿਹੜਾ ਐਸਕੇਐਮ ਉੱਥੇ ਤਾਂ ਨਹੀਂ ਪਹੁੰਚਿਆਗਾ, ਲਗਾਤਾਰ ਪੰਜਾਬ ਦੇ ਵਿੱਚ ਤੁਸੀਂ ਜ਼ਰੂਰ ਐਕਸ਼ਨ ਕਰ ਰਹੇ ਹੋ, ਐਲਾਨ ਤੁਹਾਡੇ ਵੱਲੋਂ ਜਿਹੜੀਆਂ ਮੀਟਿੰਗਾਂ ਕਰਕੇ ਵੱਡੇ ਹੋ ਰਹੇ ਨੇ, ਹੁਣ ਜਿਹੜਾ ਅੱਜ ਦਾ ਤੁਹਾਡਾ ਇਹ ਕਿਹਾ ਜਾ ਰਿਹਾ ਕਿ ਜੋ ਸ਼ੁਭਕਰਨ ਦੀ ਉਸ ਦੀ ਮੌਤ ਹੋਈ ਹੈ, ਉਸ ਨੂੰ ਲੈ ਕੇ ਅੱਜ ਤੁਸੀਂ ਜਿਹੜਾ ਉਹ ਰੋਸ ਮੁਜ਼ਾਹਰਾ ਕੀਤਾ ਹੈ।
ਹਾਂ, ਦੇਖੋ, ਸਾਡਾ ਫਰਜ਼ ਬਣਦਾ ਕਿ ਜੋ ਉੱਥੇ ਗਏ ਨੇ ਉਹ ਕਿਸਾਨ ਨੇ, ਸਾਡੇ ਕਿਸਾਨ ਨੇ। ਚਾਹੇ ਜਿਹੜਾ ਉਹ ਪ੍ਰੋਗਰਾਮ ਉਲੀਕਣ ਦੇ ਵਿੱਚ ਥੋੜ੍ਹੀ ਗਲਤ ਸਿਸਟਮ ਹੋ ਗਿਆ, ਸਾਰਿਆਂ ਨਾਲ ਰਾਏ ਵਿਚਾਰ ਨਹੀਂ ਕੀਤੀ ਗਈ, ਪਰ ਫਿਰ ਵੀ ਜੋ ਉੱਥੇ ਕਿਸਾਨ ਬੈਠੇ ਨੇ ਜਾਂ ਤਸ਼ੱਦਦ ਹੋ ਰਿਹਾ ਜਾਂ ਸਰਕਾਰ ਕਰ ਰਹੀ ਹੈ, ਉਹ ਕਿਸਾਨ ਤਾਂ ਸਾਡੇ ਨੇ। ਤੇ ਉਹ ਬਹੁਤ ਵੱਡੀ ਜੋ ਘਟਨਾ ਜੋ ਸ਼ੁਭਕਰਨ ਦੀ ਹੋਈ ਸੀ, ਉਹਦੇ ਪ੍ਰਤੀ ਜਿਹੜਾ ਗੱਲ ਕਰਨਾ, ਉਹਦੇ ਪ੍ਰਤੀ ਜਾਂ ਸਾਰਾ ਆਵਾਜ਼ ਉਠਾਉਣਾ ਜੋ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਫਰਜ਼ ਬਣਦਾ ਸੀ, ਭਾਰਤ ਦੇ ਕਿਸਾਨ ਸੰਯੁਕਤ ਮੋਰਚੇ ਦਾ ਫਰਜ਼ ਬਣਦਾ, ਇਸੇ ਕਰਕੇ ਕੱਲ੍ਹ ਮੀਟਿੰਗ ਸੱਦੀ ਸੀ। ਸੋ ਕੱਲ੍ਹ ਪਹਿਲਾਂ ਉੱਥੇ ਅਸੀਂ ਉਹਦੇ ਜਿਹੜਾ ਬੇਨਤੀ ਅਰਦਾਸ ਅੱਗੇ ਅਰਦਾਸ ਬੇਨਤੀ ਵੀ ਕੀਤੀ ਵਾਹਿਗੁਰੂ ਅੱਗੇ, ਜਿਹੜਾ ਉੱਥੇ ਅਸੀਂ ਖੜ੍ਹੇ ਹੋ ਕੇ 2 ਮਿੰਟ ਦਾ ਮੌਨ ਵੀ ਧਾਰਿਆ ਉਹਦੇ ਪ੍ਰਤੀ। ਔਰ ਉਸ ਤੋਂ ਪਿੱਛੋਂ ਅਸੀਂ ਸਾਰੇ ਐਸਕੇਐਮ ਨੇ ਡਿਮਾਂਡ ਵੀ ਕੀਤੀ ਸੀ ਕਿ 1 ਕਰੋੜ ਰੁਪਈਆ ਘੱਟੋ ਘੱਟ ਜਿਹੜਾ ਹੈਗਾ ਉਹਨੂੰ ਜਿਹੜਾ ਦਿੱਤਾ ਜਾਵੇ, ਉਹਦੀ ਮੌਤ ਦੇ ਉੱਤੇ ਦਿੱਤਾ ਜਾਵੇ ਪਰਿਵਾਰ ਦੀ ਮਦਦ ਵਾਸਤੇ, ਔਰ ਜੋ ਉਹਦਾ ਕਰਜ਼ਾ ਸਾਰਾ ਹੈਗਾ ਉਹ ਮਾਫ ਕੀਤਾ ਜਾਵੇ। ਇਹਦੇ ਨਾਲ ਨਾਲ ਜੋ ਪੰਜਾਬ ਸਰਕਾਰ ਹੈ ਪਰਚਾ ਦਰਜ ਕਰੇ, ਉਹਦੀ ਜਾਂਚ ਕਰਕੇ ਉਹਨਾਂ ਦਾ ਜਿਸ ਨੇ ਵੀ ਇਹ ਕਾਰਨਾਮਾ ਕੀਤਾ ਹੈਗਾ ਉਹ 'ਤੇ ਜਿਹੜਾ ਹੈ ਪਰਚਾ ਦਰਜ ਕੀਤਾ ਜਾਵੇ। ਸੋ ਇਹ ਸਾਡਾ ਫਰਜ਼ ਬਣਦਾ। ਐਸਕੇਐਮ ਬਹੁਤ ਵੱਡੀ ਸੰਸਥਾ ਇੱਕ ਦੇਸ਼ ਦੀ, ਜਿਹਦਾ ਬਹੁਤ ਵੱਡਾ ਨਾਂ ਹੈਗਾ, ਅੱਜ ਵੀ ਹੈਗਾ, ਕਿਉਂਕਿ ਕੱਲ੍ਹ ਦੀ ਮੀਟਿੰਗ ਦੇ ਵਿੱਚ ਜਿਹੜਾ ਸਾਰਾ ਦੇਸ਼ ਇਕੱਠਾ ਹੋਇਆ ਸੀ, ਸਾਰੇ ਦੇਸ਼ ਦੀਆਂ ਸਟੇਟਾਂ ਇਕੱਠੀਆਂ ਹੋਈਆਂ ਸੀ। ਸੋ ਕੱਲ੍ਹ ਇਸ ਕਰਕੇ ਉੱਥੇ ਫੈਸਲਾ ਹੋਇਆ ਤਾਂ ਜੋ ਅਸੀਂ ਜਿਹੜਾ ਸਾਡੀਆਂ, ਕਿਉਂਕਿ ਡਿਮਾਂਡਾਂ ਜਿਹੜੀਆਂ ਹੈਗੀਆਂ ਸਾਡੀਆਂ, ਉਹ ਡਿਮਾਂਡਾਂ ਸਾਡੀਆਂ ਉਹੀ ਨਹੀਂ ਜੋ ਅਸੀਂ ਪਹਿਲਾਂ ਦਿੱਲੀ ਮੋਰਚਾ ਲਾਇਆ ਹੈ, ਕੁਝ ਸਾਡੀਆਂ ਹੋਰ ਜੁੜੀਆਂ ਨੇ, ਸਾਡੀਆਂ ਡਿਮਾਂਡਾਂ ਉਹੀ ਨੇ। ਸੋ ਉਸ ਉਹਨਾਂ ਖਾਤਰ ਵੀ ਜੋ, ਕਿਉਂਕਿ ਸਰਕਾਰ ਅੱਗਾ ਪਿੱਛਾ ਕਰ ਰਹੀ ਸੀ, ਉਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਸਾਨੂੰ ਪਤਾ ਲੱਗ ਰਿਹਾ ਸੀ ਕਿ ਉਹ ਟਾਲ ਮਟੋਲਾ ਕਰ ਰਹੀ ਹੈ ਸਰਕਾਰ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈਗੀ ਹੈ ਕਿ ਸੰਯੁਕਤ ਮੋਰਚੇ ਦਾ ਜੋ ਸੰਘਰਸ਼ ਹੈ ਉਹ ਚਾਲੂ ਹੈਗਾ, ਹਮੇਸ਼ਾ ਚੱਲਦਾ ਰਹੇਗਾ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ। ਇਸ ਕਰਕੇ ਜਿਹੜਾ ਸਾਡਾ ਅਸੀਂ ਉਹਨਾਂ ਵੀਰਾਂ ਦੇ ਨਾਲ ਵੀ ਖੜ੍ਹੇ ਹਾਂ, ਸਾਡੇ ਕਿਸਾਨਾਂ ਦੇ ਨਾਲ ਵੀ ਖੜ੍ਹੇ ਹਾਂ। ਜੇਕਰ ਸਰਕਾਰ ਉਹਨਾਂ ਤੇ ਫਿਰ ਵੀ ਕੋਈ ਤਸ਼ੱਦਦ ਕਰਦੀ ਗੱਲ ਕਰਦੀ ਹੈ ਤਾਂ ਜਿਹੜਾ ਸੰਯੁਕਤ ਮੋਰਚਾ ਫਿਰ ਮੀਟਿੰਗ ਕਰਕੇ ਕੋਈ ਵੱਡੀ ਕਾਰਵਾਈ ਕਰ ਸਕਦਾ ਹੈਗਾ। ਔਰ ਜਿਹੜਾ ਹੁਣ ਪਿੱਛੇ ਹੋਇਆ ਉਹਦੇ ਪ੍ਰਤੀ ਚੱਲ ਰਿਹਾ, ਔਰ ਮੰਗਾਂ ਪ੍ਰਤੀ ਜਿਹੜਾ ਸਾਡਾ ਅਗਲਾ ਜਿਹੜਾ ਐਕਸ਼ਨ ਹੈਗਾ, ਜਿਸ ਤਰ੍ਹਾਂ 26 ਦਾ ਸਾਡਾ ਟਰੈਕਟਰਾਂ ਦਾ ਅਸੀਂ ਸਾਰੇ ਦੇਸ਼ ਦੇ ਵਿੱਚ ਟਰੈਕਟਰ ਸੜਕਾਂ ਤੇ ਲੈ ਕੇ ਆਉਣੇ ਹੈਗੇ ਆ। 14 ਮਾਰਚ ਨੂੰ ਬਹੁਤ ਵੱਡੀ ਇੱਕ ਮਹਾਪੰਚਾਇਤ ਜੋ ਹੈਗੀ ਆ ਸਾਰੇ ਦੇਸ਼ ਦੀ ਹੈ, ਉਹ ਦਿੱਲੀ ਦੇ ਵਿੱਚ ਹੋਣੀ ਆ। ਲੱਖਾਂ ਦਾ ਇਕੱਠ ਜਿਹੜਾ ਹੈਗਾ ਸਾਰੀਆਂ ਸਟੇਟਾਂ ਨੇ ਕਿਹਾ ਅਸੀਂ ਲੈ ਕੇ ਆਵਾਂਗੇ, ਔਰ ਪੰਜਾਬ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੰਜਾਬ ਹੈ ਉਹ ਉੱਥੇ ਜਾਵੇਗਾ। ਇਸ ਕਰਕੇ ਇਹ ਜਿਹੜਾ ਸਾਡਾ ਮੰਗਾਂ ਖਾਤਰ ਜਿਹੜਾ ਚੱਲਣਾ ਸਾਡਾ ਸਿਸਟਮ ਹੈ ਇਹ ਚੱਲਦਾ ਰਹੇਗਾ। ਔਰ ਜੇ ਸਰਕਾਰ ਜਿਹੜੀ ਕੇਂਦਰ ਦੀ ਸਰਕਾਰ ਹੈ, ਇਲੈਕਸ਼ਨ ਸਿਰ ਤੇ ਹੈ, ਜੇਕਰ ਉਹਨੇ ਨਾ ਸੋਚਿਆ ਕੁਝ ਕਿਸੇ ਬਾਰੇ ਨਾ ਸਾਡਾ ਜੋ ਸਾਨੂੰ ਨਿਆਂ ਨਾ ਮਿਲਿਆ, ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ, ਤਾਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਅਸੀਂ ਐਸਕੇਐਮ ਵੱਲੋਂ ਕੋਈ ਵੱਡਾ ਫੈਸਲਾ ਲੈ ਕੇ ਇਹ ਸਰਕਾਰ ਨੂੰ ਜਿਹੜਾ ਦੱਸ ਸਕਦੇ ਹਾਂ ਵੀ ਐਸਕੇਐਮ ਕੀ ਹੈ, ਔਰ ਸਾਰੀ ਦੁਨੀਆ ਦੇ ਵਿੱਚ ਜਿਹੜੇ ਐਸੀ ਵੇ ਬਣਾਵਾਂਗੇ ਕਿ ਇਹਨੂੰ ਭੁਗਤਣੀਆਂ ਪੈ ਜਾਣਗੀਆਂ।
ਧੰਨਵਾਦ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ? ਪੰਜਾਬ ਸਰਕਾਰ ਦੀ ਆਪਾਂ ਗੱਲ ਕਰੀਏ, ਪੰਜਾਬ ਸਰਕਾਰ ਦਾ ਰੋਲ ਕਿਸ ਤਰੀਕੇ ਦਾ ਹੈ?
ਦੇਖੋ, ਪੰਜਾਬ ਸਰਕਾਰ ਦੀ ਜਿਹੜੀ ਕਾਰਜਕਾਰੀ ਆ, ਇਹ ਸਾਰੇ ਮਿਲੇ ਹੋਏ ਆ, ਸਾਰੇ ਕਾਰਪੋਰੇਟ ਘਰਾਣਿਆਂ ਨੂੰ ਲਾਭ ਦੇਣ ਜਾ ਰਹੇ ਆ। ਅੱਜ ਸਾਡੇ ਚੁਣੇ ਹੋਏ 117 MLA, 13 MP ਦੱਸੋ ਕਿੱਥੇ ਸੁੱਤੇ ਪਏ ਆ? ਪੰਜਾਬ ਦੀ ਧਰਤੀ ਤੇ ਆ ਕੇ ਦੂਸਰੀ ਸਟੇਟ ਇੰਨਾ ਜ਼ੁਲਮ ਢਾਵੇ ਤੇ ਇਹਨਾਂ ਨੇ ਕਿਉਂ ਨਾ ਇਤਾਂ ਹੀ ਆਵਾਜ਼ ਉਠਾਈ, ਕਿਉਂ ਨਾ ਇਤਾਂ ਕੋਈ ਕਮਿਸ਼ਨ ਬਿਠਾਇਆ ਜਿਹੜਾ ਇਹਦੀ ਇਨਕੁਆਇਰੀ ਕਰੇ, ਜਿਹੜੇ ਦੋਸ਼ੀ ਆ ਉਹਨਾਂ ਤੇ 302 ਦੇ ਮੁਕੱਦਮੇ ਚਲਾਏ ਜਾਣ। ਔਰ ਜਿਹੜਾ ਦੇਸ਼ ਦਾ ਕਿਸਾਨ ਆ, ਭਾਵੇਂ ਉਹ ਦੋ ਫੋਰਮ ਗਏ ਆ, ਸਾਡਾ ਜਿਹੜਾ ਐਸਕੇਐਮ ਆ ਬਹੁਤ ਵੱਡਾ ਇਹ ਐਸਕੇਐਮ ਆ, ਜਿਹੜੇ ਪਹਿਲਾਂ ਸਾਂਝੀਆਂ ਮੰਗਾਂ ਮਨਾ ਕੇ ਆਏ, ਸਾਡੀਆਂ ਮੰਗਾਂ ਸਾਂਝੀਆਂ ਸੀ, ਪਰ ਚਲੋ ਜੇ ਦੋ ਗਏ ਵੀ ਆ, ਕਿਸੇ ਵੀ ਤਰੀਕੇ ਨਾਲ ਗਏ ਆ, ਸਾਡਾ ਜਮਹੂਰੀਅਤ ਅਧਿਕਾਰ ਆ, ਭਾਵੇਂ 10 ਬੰਦੇ ਵੀ ਆਪਣੀ ਮੰਗ ਨੂੰ ਲੈ ਕੇ ਜਾ ਸਕਦੇ ਆ। ਉਹਨਾਂ ਨੇ ਜਿਹੜਾ ਜ਼ੁਲਮ ਢਾਇਆ, ਸਾਨੂੰ ਬਹੁਤ ਰੋਸ ਹੈ ਇਹਦੇ ਵਿੱਚ। ਜੋ ਵੀ ਐਸਕੇਐਮ ਨੇ ਜਿਵੇਂ ਅੱਜ ਦਾ ਸੀਗਾ ਪੂਤਲੇ ਸਾੜਨ ਦਾ, ਉਹ ਸਾਰੇ ਦੇਸ਼ ਦੇ ਵਿੱਚ ਪੂਤਲੇ ਸਾੜੇ ਜਾ ਰਹੇ ਆ। ਅਗਲਾ ਪ੍ਰੋਗਰਾਮ ਜਿਹੜਾ ਉਹਨਾਂ ਨੇ 26 ਦਿੱਤਾ ਫਰਵਰੀ ਦਾ।
ਤੁਸੀਂ ਪੰਜਾਬ ਦੇ ਵਿੱਚ ਐਸਕੇਐਮ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ, ਪੰਜਾਬ ਦੇ ਵਿੱਚ ਜ਼ਰੂਰ ਐਕਸ਼ਨ ਲੈ ਰਹੇ ਹੋ, ਵੱਖ-ਵੱਖ ਤਰੀਕੇ ਦੇ ਨਾਲ ਪ੍ਰੋਗਰਾਮ ਆਪਦੇ ਉਲੀਕ ਰਹੇ ਹੋ, ਐਲਾਨ ਕਰ ਰਹੇ ਹੋ, ਤਾਂ ਪੂਰਾ ਐਸਕੇਐਮ ਜਿਹੜਾ ਉੱਥੇ ਹਰਿਆਣਾ ਦੇ ਬਾਰਡਰਾਂ 'ਤੇ ਕਿਸਾਨ ਡਟੇ ਆ, ਉਹਨਾਂ ਦੇ ਨਾਲ ਜਾ ਕੇ ਕਿਉਂ ਨਹੀਂ ਖੜਦਾ? ਜੇ ਉੱਥੇ ਜਾ ਕੇ ਨਾਲ ਖੜਦੇ ਹੋ ਤਾਂ ਹੋ ਸਕਦਾ ਤੁਹਾਡੀ ਜਿਹੜੀ ਏਕਤਾ ਦੇ ਨਾਲ ਕਿਤੇ ਨਾ ਕਿਤੇ ਕਾਮਯਾਬੀ ਹਾਸਲ ਹੋ ਜਾਏ।
ਦੇਖੋ, ਇਹ ਜਿੰਨਾ ਚਿਰ ਇੱਕ ਮੀਟਿੰਗਾਂ ਹੋ ਕੇ ਕੋਈ ਪ੍ਰੋਗਰਾਮ ਸਾਂਝੇ ਤੌਰ ਤੇ ਨਹੀਂ ਲਿਖਿਆ ਜਾਂਦਾ, ਜੇ ਸਾਂਝੇ ਤੌਰ ਤੇ ਲਿਖਿਆ ਜਾਵੇ ਫਿਰ ਮਤਲਬ ਇਕੱਠੇ ਹੋ ਕੇ ਬਹਿਣਾ ਹੋਰ ਗੱਲ ਆ। ਜੇ ਅੱਜ ਉਹ ਗਏ ਆ, ਅਸੀਂ ਮਗਰ ਜਾਂਦੇ ਆ, ਤੇ ਇਹ ਭਾਂਡਾ ਸਾਡੇ ਸਿਰ ਭੰਨਣਾ ਸੀ ਉਹਨਾਂ ਨੇ, ਕਿਉਂਕਿ 13 ਤਰੀਕ ਦੇ ਬੈਠੇ ਅਜੇ ਤਾਈਂ ਕੋਈ ਸਟੇਜ ਲਾ ਕੇ ਕੋਈ ਸੇਧ ਨਹੀਂ ਦਿੱਤੀ ਗਈ ਆਗੂਆਂ ਵੱਲੋਂ। ਪਤਾ ਨਹੀਂ ਕੀ ਕਾਰਨ, ਆਗੂ ਕਿੱਥੇ ਬੈਠੇ ਹੋਏ ਆ, ਕਿੱਥੇ ਉਹ ਅਗਵਾਈ ਕਰ ਰਹੇ ਆ। ਸਾਡੇ ਜਿਹੜੇ ਨੌਜਵਾਨ ਆ, ਉਹਨਾਂ ਜੋਸ਼ ਆ, ਉਹਨਾਂ ਨੂੰ ਰੋਸ ਆ ਵੀ ਸਾਨੂੰ ਕਿਉਂ ਰੋਕਿਆ ਗਿਆ ਦਿੱਲੀ ਜਾਣ ਤੋਂ, ਅਸੀਂ ਆਪਣੀਆਂ ਸ਼ਾਂਤਮਈ ਢੰਗ ਨਾਲ ਮੰਗਾਂ ਲੈ ਕੇ ਜਾ ਰਹੇ ਸੀਗੇ। ਤਾਂ ਉੱਥੇ ਜੇ ਅਸੀਂ ਅੱਜ ਜਾਂਦੇ, ਉਹਨਾਂ ਨੇ ਕਹਿਣਾ ਸੀਗਾ ਤੁਸੀਂ ਇਹ ਜਿਹੜਾ ਇਹ ਭਗਦੜ ਮੱਚੀ ਆ, ਤੁਸੀਂ ਆ ਕੇ ਤੁਹਾਡੇ ਆਉਣ ਤੇ ਹੋਇਆ ਇਹ। ਪਰ ਜਿਵੇਂ ਪਹਿਲਾਂ ਅਸੀਂ ਗਏ ਸੀਗੇ, 12.5 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਸ਼ਾਂਤਮਈ ਢੰਗ ਨਾਲ ਜਿਹੜੇ ਲੀਡਰਾਂ ਨੇ ਅਗਵਾਈ ਕੀਤੀ, ਤਾਂ ਸਾਰੇ ਸਟੇਜਾਂ ਤੋਂ ਸਮਝਾਇਆ ਜਾਂਦਾ ਸੀ ਪਬਲਿਕ ਨੂੰ ਕਿ ਜਿੱਥੇ ਜੋਸ਼ ਆ ਨਾਲ ਹੋਸ਼ ਵੀ ਜ਼ਰੂਰੀ ਆ। ਪਰ ਉੱਥੇ ਸਾਡਾ ਜਾਣਾ ਤਾਂ ਨਹੀਂ ਉਹਨਾਂ ਨੇ ਮੁਨਾਸਬ ਨਹੀਂ ਸਮਝਿਆ ਉਹਨਾਂ ਨੇ ਸਾਨੂੰ ਨਾਲ ਜਾਣਾ। ਜੇ ਮੇਰੇ ਪੱਤਰਕਾਰ ਵੀਰ ਕਿਤੇ ਸਵਾਲ ਕਰਦੇ ਆ, ਉਹ ਕਹਿੰਦੇ ਵੀ ਸਾਰਾ ਪੰਜਾਬ ਬੈਠਾ, 10 ਜਾਣੇ ਹੋਰ ਆ ਜਾਣਗੇ ਤਾਂ ਕਿੱਡੀ ਗੱਲ ਆ। ਪਰ ਇਹ ਗੱਲ ਨਹੀਂ ਹੁੰਦੀ ਗੀ, ਜਦੋਂ ਸਾਰੇ ਸਿਰ ਜੋੜ ਕੇ ਬੈਠ ਜਾਣ, ਸਾਰੇ ਮੋਢੇ ਨਾਲ ਮੋਢਾ ਲਾ ਕੇ ਜੇ ਅੱਗੇ ਜਿੱਤੇ ਆ, ਸਾਰੇ ਆਵਾਮ ਨੇ, ਭਾਵੇਂ ਵੀ ਬਾਹਰਲੇ ਮੁਲਕਾਂ 'ਚ ਬੈਠੇ ਆ ਸਾਡੇ ਨੌਜਵਾਨ, ਸਾਰਿਆਂ ਨੇ ਸਾਥ ਦਿੱਤਾ ਹੀ ਤਾਂ ਜਿੱਤ ਪ੍ਰਾਪਤ ਕਰਕੇ ਆਏ। ਉਹਨਾਂ ਨੇ ਕਾਹਲੀ ਕੀਤੀ ਆ ਤੇ ਹੁਣ ਤੱਕ ਵੀ ਸਾਨੂੰ ਉਹਨਾਂ ਨੇ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ। ਅਸੀਂ ਆਪਦੇ ਲੈਵਲ ਤੇ ਕੇਂਦਰ ਸਰਕਾਰ ਨੂੰ ਇਹ ਦੱਸ ਰਹੇ ਹਾਂ ਕਿ ਸਾਡੀਆਂ ਮੰਗਾਂ ਸਾਂਝੀਆਂ, ਉਹ ਵੀ ਨੌਜਵਾਨ ਸਾਡੇ ਆ। ਅਸੀਂ ਓਨਾ ਚਿਰ ਟਿਕ ਕੇ ਨਹੀਂ ਬੈਠਾਂਗੇ ਜਿੰਨਾ ਚਿਰ ਜਿਹੜੇ ਸਾਡੇ ਨੌਜਵਾਨ ਸ਼ਹੀਦ ਹੋਏ ਆ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਅਸੀਂ ਕੇਂਦਰ ਸਰਕਾਰ ਦੇ ਓਨਾ ਚਿਰ ਇਹ ਬੂਹੇ ਤੇ ਉਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਕੇ ਰੱਖਾਂਗੇ। ਸ਼ਾਂਤਮਈ ਢੰਗ ਨਾਲ ਅਸੀਂ ਜੋ ਵੀ ਸਰਕਾਰ ਨੇ ਆਪਦਾ ਕੰਮ ਕਰਨਾ ਉਹ ਆਪਦੇ ਢੰਗ ਨਾਲ ਕਰ ਰਹੀ ਆ, ਅਸੀਂ ਆਪਦੇ ਢੰਗ ਨਾਲ ਜੋ ਸੰਯੁਕਤ ਮੋਰਚਾ ਸਾਨੂੰ ਕਾਲ ਦੇਊਗਾ, ਅਸੀਂ ਸ਼ਾਂਤਮਈ ਰਹਿ ਕੇ ਹਰ ਸੰਘਰਸ਼ ਕਰਨ ਨੂੰ ਤਿਆਰ ਹਾਂ ਤੇ ਜੋ ਵੀ ਸਰਕਾਰ ਨੇ ਸਾਡੇ ਤੇ ਕਰਨਾ ਉਹ ਕਰੀ ਜਾਵੇ। ਉਹਨਾਂ
ਪਹੁੰਚੋਗੇ ਨਾ ਬਾਰਡਰ ਤੇ ਜੇ ਲੋੜ ਪਈ ਤਾਂ ਉਹਨਾਂ ਕੋਲੇ ਜਾਣ ਦੀ?
ਦੇਖੋ, ਇਹ ਅਸੀਂ ਸਾਡੀ ਇਹਦੇ ਵਿੱਚ ਮੈਂ ਤੁਹਾਨੂੰ ਬੇਨਤੀ ਦਾ ਅੱਗੇ ਦੱਸ ਨਹੀਂ ਸਕਿਆ ਕਿ ਕੱਲ੍ਹ ਇੱਕ ਕਮੇਟੀ ਬਣਾ ਦਿੱਤੀ ਗਈ ਹੈ 6 ਬੰਦਿਆਂ ਦੀ, ਜਿਹੜੀ ਕੱਲ੍ਹ ਪੱਤਰਕਾਰ ਕੱਲ੍ਹ ਵੀ ਸਵਾਲ ਕਰ ਰਹੇ ਸੀ, ਉਹਨਾਂ ਨੂੰ ਕਿਹਾ ਸੀ, ਕਿਉਂਕਿ ਕੋਈ ਵੀ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਪਹਿਲਾਂ ਕਿਹਾ ਹੈ ਕਿ ਸਿਸਟਮ ਬਣ ਕੇ ਫਿਰ ਜਾਇਆ ਜਾਂਦਾ ਹੁੰਦਾ। ਸੋ ਉਹਨਾਂ ਕਮੇਟੀ ਬਣਾਈ, ਅਸੀਂ ਤਾਂ ਪਹਿਲਾਂ ਵੀ ਕਮੇਟੀ ਬਣਾਈ ਹੋਈ ਸੀ ਸੰਯੁਕਤ ਮੋਰਚੇ ਵੱਲੋਂ। ਕੱਲ੍ਹ ਫਿਰ ਜਿਨ੍ਹਾਂ 'ਚ ਬਾਹਰਲੀਆਂ ਸਟੇਟਾਂ ਦੇ ਬੰਦੇ ਵੀ ਲਏ ਨੇ, ਅਸੀਂ ਬਾਹਰਲੀਆਂ ਸਟੇਟਾਂ ਦੇ ਬੰਦੇ ਵਿੱਚ ਲੈ ਕੇ ਔਰ ਇੱਕ ਕਮੇਟੀ ਬਣਾਤੀ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ, ਤਾਂ ਜੋ ਜੋ ਗੱਲਬਾਤ ਕਰਕੇ ਸਾਡੀ ਕਿਤੇ ਸਿਰੇ ਗੱਲ ਲੱਗ ਜਾਂਦੀ, ਸਾਂਝਾ ਕਰਨਾ ਚਾਹੀਦਾ, ਫਿਰ ਜ਼ਰੂਰ ਜਾਵਾਂਗੇ। ਨਹੀਂ
ਕਮੇਟੀ ਉਹਨਾਂ ਨਾਲ ਗੱਲਬਾਤ ਕਰੂਗੀ ਡੱਲੇਵਾਲ ਨਾਲ, ਪੰਧੇਰ ਨਾਲ?
ਹਾਂ, ਉਹਨਾਂ ਨਾਲ ਗੱਲ ਕਰਨ ਵਾਸਤੇ ਸਪੈਸ਼ਲ ਕਮੇਟੀ ਕੱਲ੍ਹ ਬਣਾ ਦਿੱਤੀ ਗਈ ਹੈ, ਕਿਉਂਕਿ ਅਸੀਂ ਹਾਮੀ ਹਾਂ। ਸੰਯੁਕਤ ਮੋਰਚਾ ਹਮੇਸ਼ਾ ਹੀ ਸਾਰੀਆਂ ਜਥੇਬੰਦੀਆਂ ਨੂੰ ਇਕੱਠੀਆਂ ਕਰਨ ਤੇ ਲੱਗਾ। ਰਾਜੇਵਾਲ ਸਾਹਿਬ ਇਸੇ ਤਹਿਤ ਹੀ ਆਏ ਨੇ, ਕਮੇਟੀ ਤਹਿਤ ਹੀ ਵਿੱਚ ਆਏ ਨੇ। ਪੰਧੇਰ ਸਾਹਿਬ ਨੂੰ ਨਾਲ ਲਿਆਉਣ ਵਾਸਤੇ ਵੀ ਕਮੇਟੀ ਬਣੀ ਸੀ, ਡੱਲੇਵਾਲਾ ਸਾਹਿਬ ਨੂੰ ਵੀ ਨਾਲ ਲਿਆਉਣ ਵਾਸਤੇ ਕਮੇਟੀ ਬਣੀ ਸੀ, ਜਿਹੜੀ ਠੁਕਰਾ ਦਿੱਤੀ ਸੀ। ਦੁਬਾਰਾ ਫਿਰ ਇਸ ਤਾਂ ਕੋਸ਼ਿਸ਼ ਹੈ, ਹੁਣ ਵੀ ਕੋਸ਼ਿਸ਼ ਹੈ, ਜਦ ਕਮੇਟੀ ਕੋਈ ਫੈਸਲਾ ਕਰ ਦਿੰਦੀ ਆ ਤਾਂ ਅਸੀਂ ਜਿਹੜਾ ਸੰਯੁਕਤ ਮੋਰਚਾ ਕੋਈ ਫੈਸਲਾ ਲੈ ਸਕਦਾ ਹੈ।
ਪੰਜਾਬ ਸਰਕਾਰ ਨੇ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਰਾਸ਼ੀ ਕਿਹਾ ਦੇਵਾਂਗੇ ਅਸੀਂ, ਇੱਕ ਨੌਕਰੀ ਦੇਵਾਂਗੇ।
ਕੀ ਮੰਨਦੇ ਹੋ, ਠੀਕ ਹੈ ਪੰਜਾਬ ਸਰਕਾਰ ਦਾ ਫੈਸਲਾ?
ਦੇਖੋ, ਸਾਡੀ ਮੰਗ ਸੀ, ਡਿਮਾਂਡ ਸੀ ਸੰਯੁਕਤ ਕਿਸਾਨ ਮੋਰਚੇ ਦੀ ਵੀ 1 ਕਰੋੜ ਘੱਟੋ ਘੱਟ ਦਿੱਤਾ ਜਾਵੇ ਔਰ ਨਾਲ ਉਹਦਾ ਜੋ ਦੱਸਦੇ ਕਰਜ਼ਾ ਵੀ 15-20 ਲੱਖ ਰੁਪਈਆ ਹੈਗਾ, ਉਹ ਮਾਫ ਕੀਤਾ ਜਾਵੇ ਔਰ ਪਰਚਾ ਦਰਜ ਕੀਤਾ ਜਾਵੇ, ਜਿਹੜਾ ਜੋ ਦੋਸ਼ੀ ਹੈ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਇਹਦੇ ਨਾਲ ਨਾਲ ਹਰ ਇੱਕ ਬਹੁਤ ਸਾਰਾ ਹੋਰ ਮੁਆਵਜ਼ਾ, ਜਿੰਨੇ ਟਰੈਕਟਰ ਕਾਰਾਂ ਤੋੜੇ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਬਹੁਤ ਵੱਡਾ ਨਾ ਲੱਖਾਂ ਰੁਪਈਆਂ ਦਾ ਨੁਕਸਾਨ ਜ਼ਿਮੀਂਦਾਰਾਂ ਦਾ ਹੋਰ ਹੋਇਆ, ਉਹ ਵੀ ਸਾਰੀ ਗਿਣਤੀ ਮਿਤੀ ਕਰਕੇ ਸਰਕਾਰ ਉਹਦਾ ਵੀ, ਕਿਉਂਕਿ ਪੰਜਾਬ ਦੇ ਵਿੱਚ ਟੁੱਟਿਆ। ਮੈਂ ਕਹੂੰ ਜੇ ਪੰਜਾਬ ਸਰਕਾਰ 1 ਕਰੋੜ ਰੁਪਈਆ ਇਹਨੇ ਆਪਦਾ ਫਰਜ਼ ਸਮਝਦੇ ਹੋਏ ਦਿੱਤਾ ਹੈਗਾ, ਤਾਂ ਸੈਂਟਰ ਆਪਦਾ ਸੋਚੇ ਉਹਨੇ ਕੀ ਦੇਣਾ ਹੈਗਾ, ਕਿਉਂਕਿ ਉਹਦੇ ਲੋਕਾਂ ਨੇ, ਚਾਹੇ ਉਹਦੇ RSS ਦੇ ਬੰਦੇ ਹੈ, ਚਾਹੇ ਉਹਦੀ ਫੋਰਸ ਹੈ, ਜਿਹਦੇ ਕਰਕੇ ਜਿਹੜੀ ਮੌਤ ਹੋਈ ਹੈ, ਔਰ ਜਿੰਨੇ ਟਰੈਕਟਰ ਤੋੜੇ ਨੇ ਸਾਰੇ, ਉਹ ਜਿਹੜਾ ਹੈਗਾ ਮੁਆਵਜ਼ਾ ਉਹ ਵੀ ਦਿੱਤਾ ਜਾਵੇ।
ਅੱਜ ਵੀ ਹੋ ਗਈ ਖਨੌਰੀ ਬਾਰਡਰ ਤੇ ਇੱਕ।
ਹਾਂ, ਦੇਖੋ ਅੱਜ ਫਿਰ ਦੇਖੋ ਹਜੇ ਸਾਡੇ ਉਹ ਨੌਲੇਜ 'ਚ ਨਹੀਂ ਆਈ ਸੀ। ਦੇਖੋ, ਪਰ ਸਰਕਾਰ ਤਾਂ ਹਲੇ ਵੀ ਜੋ ਟਿਕ ਟਿਕੇ ਬੈਠੇ ਨੇ ਸਾਡੇ ਲੋਕ, ਹਲੇ ਵੀ ਨਹੀਂ ਰੁਕ ਰਹੀ।
ਗੋਨਿਆਣਾ ਮੰਡੀ ਦੇ ਨਾਲ ਪਿੰਡ ਹੈ ਕੋਈ ਦਰਸ਼ਨ ਸਿੰਘ, ਉਹਦੀ ਮੌਤ ਹੋਈ ਹੈ।
ਬਹੁਤ ਮਾੜੀ ਘਟਨਾ ਹੈਗੀ। ਦੇਖੋ, ਮਾਂ ਦਾ ਪੁੱਤ ਮਰ ਜਾਣਾ ਬਹੁਤ ਵੱਡੀ ਗੱਲ ਹੈਗੀ ਹੈ। ਤਾਂ ਦੇਖੋ, ਇਹਦਾ ਖਮਿਆਜਾ ਜੋ ਹੈ, ਜੋ ਸਰਕਾਰਾਂ ਕਰ ਰਹੀਆਂ ਹਨ, ਚਾਹੇ ਉਹ ਕੋਈ ਪੰਜਾਬ ਦੀ ਸਰਕਾਰ ਗਲਤੀ ਕਰਦੀ ਹੈ, ਚਾਹੇ ਸੈਂਟਰ ਦੀ ਸਰਕਾਰ ਗਲਤੀ ਕਰਦੀ ਹੈ, ਆਉਣ ਵਾਲੇ ਸਮੇਂ 'ਚ ਖਮਿਆਜਾ ਜੋ ਭੁਗਤਣਾ ਪੈਣਾ। ਲੋਕ ਬਹੁਤ ਵੱਡੀ ਤਾਕਤ ਹੈ, ਲੋਕਾਂ ਤੋਂ ਵੱਡੀ ਤਾਕਤ ਕੋਈ ਨਹੀਂ ਹੈ। ਸੋ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਵੇਗਾ।
ਦੇਖੋ, ਗੱਲ ਤਾਂ ਇਹ ਹੈ ਨਾ ਵੀ ਸਮੇਂ ਦੀਆਂ ਸਰਕਾਰਾਂ ਸਾਡੇ ਬੱਚਿਆਂ ਨੂੰ ਮਾਰ ਕੇ ਮੁਆਵਜ਼ਾ ਦਿੰਦੀਆਂ, ਕੀ ਉਹ ਕਰੋੜ ਨਾਲ ਬੱਚਾ ਮੁੜਿਆ ਹੋਊਗਾ ਮਾਪਿਆਂ ਦਾ? ਜਿਨ੍ਹਾਂ ਮਾਪਿਆਂ ਦੇ ਉਹਦੀ ਮਾਤਾ ਪਹਿਲਾਂ ਮਰੀ ਹੋਈ ਆ, ਸੁਰਗਵਾਸ ਹੋ ਗਈ ਸੀ, ਦੋ ਭੈਣਾਂ, ਇੱਕ ਵਿਆਹੀ ਹੋਈ ਘਰੇ ਬੈਠੀ ਆ, ਕੀ ਉਹ ਭੈਣ ਨੂੰ ਕਰੋੜ ਰੁਪਈਏ ਨਾਲ ਜਾਂ ਨੌਕਰੀ ਮਿਲਣ ਨਾਲ ਇਹ ਕੀ ਮਿਲ ਜੂਗਾ? ਜਦੋਂ ਸਾਨੂੰ ਜਿਉਂਦਿਆਂ ਨੂੰ ਸਾਡੇ ਹੱਕ ਨਹੀਂ ਦਿੰਦੇ, ਮਰਿਆਂ ਨੂੰ ਕਰੋੜ ਰੁਪਈਆ ਦੇ ਕੇ ਭਾਵੇਂ 2 ਕਰੋੜ ਦੇ ਦੇਣ, ਤੇ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਆ। ਇਹ ਕਾਲੇ ਅੱਖਰਾਂ 'ਚ ਇਹਨਾਂ ਦਾ ਜਿਹੜਾ ਇਤਿਹਾਸ ਲਿਖਿਆ ਜਾਊਗਾ। ਸਮੇਂ ਦੀਆਂ ਸਰਕਾਰਾਂ ਆਪਦੇ ਮੁਲਕ ਦੇ ਆਪਦੇ ਜਿਹੜੇ ਜਨਤਾ ਉਹਨਾਂ ਤੇ ਜਿਹੜੇ ਢਾਉਂਦੀਆਂ, ਜ਼ੁਲਮ ਕਰਦੀਆਂ, ਇਹ ਬਿਲਕੁਲ ਗਲਤ ਗੱਲ ਆ। ਜਿਉਂਦਿਆਂ ਨਾਲ ਸਾਡੇ ਹੱਕ ਦੇਣ, ਮਰਿਆਂ ਤੋਂ ਭਾਵੇਂ ਕਿੰਨੇ ਮਰਜ਼ੀ ਦੇਈ ਜਾਣ। ਸਾਡਾ ਜਿਹੜਾ ਬੱਚਾ ਸਾਨੂੰ ਦੁੱਖ ਆ, ਕਿ ਉਹ ਮੁੜਿਆ ਹੋਊਗਾ? ਜਿਹਨੇ ਲੱਤਾਂ ਤੋੜੀਆਂ, ਕੀ ਉਹ ਉਹਨਾਂ ਦੀ ਭਰਪਾਈ ਹੋ ਸਕੂਗੀ? ਸੋ ਇਹ ਬਹੁਤ ਮਾੜਾ ਹੋਇਆ।
ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਕਾਫੀ ਰੋਸ ਤੁਹਾਡੇ 'ਚ ਦੇਖਣ ਨੂੰ ਮਿਲਿਆ, ਤੁਹਾਡੇ ਸ਼ਬਦ ਆ ਜਿਹੜੇ ਦਿਲੋਂ ਜਿਹੜੇ ਸਾਹਮਣੇ ਆ ਰਹੇ ਸੀਗੇ, ਜਿੰਨਾ ਕੁ ਤੁਹਾਨੂੰ ਰੋਸ ਹੈ?
ਹਾਂਜੀ, ਸਾਨੂੰ ਪੰਜਾਬ ਸਰਕਾਰ ਤੇ ਤਾਂ ਪੂਰਾ ਰੋਸ ਆ ਜੀ। ਜਦੋਂ ਤਾਂ ਵੋਟਾਂ ਮੰਗਣੀਆਂ ਹੁੰਦੀਆਂ, ਉਦੋਂ ਸਾਡੇ ਬੱਚਿਆਂ ਨੂੰ ਕਹਿਣਗੇ ਤੁਸੀਂ ਮੂਹਰੇ ਲੱਗੋ। ਜਦੋਂ ਸਾਡੇ ਬੱਚੇ ਹੱਕ ਮੰਗਦੇ ਆ, ਉਹਨਾਂ ਨੂੰ ਗੋਲੀਆਂ ਦੇ ਮੂਹਰੇ ਖਿਲਾਰ ਦਿੱਤਾ ਜਾਂਦਾ ਵੀ ਤੁਸੀਂ ਸਿਰ ਦਿਓ, ਸਾਨੂੰ ਸ਼ਹੀਦੀ ਦਿਓ, ਫਿਰ ਤੁਹਾਨੂੰ ਹੱਕ ਤੁਹਾਡੇ ਮਿਲਣਗੇ। ਕੀ ਇਹ ਕਾਨੂੰਨ ਆ? ਕੀ ਇਹ ਸਰਕਾਰ ਆ? ਇਹੋ ਜਿਹੀ ਸਰਕਾਰ ਦੀ ਸਾਨੂੰ ਲੋੜ ਹੀ ਨਹੀਂ, ਜਿਹੜੀ ਸਰਕਾਰ ਸਾਡੇ ਬੱਚਿਆਂ ਨੂੰ ਖਤਮ ਕਰਨ ਤੇ, ਨਸਲ ਖਤਮ ਕਰਨ ਤੇ ਹੋਈ ਹੈ ਨਾ, ਇਹੋ ਜਿਹੀ ਸਰਕਾਰ ਦੀ ਸਾਨੂੰ ਕੋਈ ਲੋੜ ਨਹੀਂ। ਅੱਜ ਤਾਂ ਉਹਨਾਂ ਨੂੰ ਕਰੋੜ ਰੁਪਈਆ ਦਿਸ ਗਿਆ ਵੀ ਉਹਨਾਂ ਦੇ ਘਰੇ ਕਰੋੜ ਰੁਪਈਏ ਦੀ ਜ਼ਰੂਰਤ ਆ। ਪਹਿਲਾਂ ਕਿਉਂ ਨਹੀਂ ਸਰਕਾਰ ਆਈ? ਗੋਲੀ ਕਿਉਂ ਨਹੀਂ ਰੋਕੀ ਉਹਨਾਂ ਨੇ? ਜੇ ਸਰਕਾਰ ਚਾਹੁੰਦੀ, ਗੋਲੀ ਨਹੀਂ ਚੱਲਦੀ ਸੀਗੀ। ਇਹ ਸਭ ਇਹਨਾਂ ਦੀ ਮਿਲੀ ਭੁਗਤ ਹੋਈ ਆ। ਸਾਡੇ ਮਾਵਾਂ ਦੀਆਂ ਅੰਦਰਾਂ ਨੂੰ ਹੱਥ ਪਾਇਆ ਉਹਨਾਂ ਨੇ, ਸਾਡੇ ਸਬਰ ਦਾ ਵੀ ਇਮਤਿਹਾਨ ਟੁੱਟ ਗਿਆ। ਜੇ ਸਾਡੇ ਬੱਚੇ, ਜਿੰਨੇ ਬੱਚੇ ਸਾਡੇ ਚੱਕੇ ਹੋਏ ਆ, ਸਹੀ ਸਲਾਮਤ ਸਰਕਾਰ ਨੇ ਨਾ ਭੇਜੇ, ਤਾਂ ਅਸੀਂ ਇਸਤਰੀ ਵਿੰਗ ਵੱਲੋਂ ਐਲਾਨ ਕਰਦੀਆਂ ਵੀ ਅਸੀਂ ਲੜਾਂਗੇ, ਡਟ ਕੇ ਲੜਾਂਗੇ, ਚਾਹੇ ਸਾਨੂੰ ਸਰਕਾਰ ਗੋਲੀ ਮਾਰ ਦੇ, ਚਾਹੇ ਫਾਹੇ ਚਾੜ ਦੇ। ਅਸੀਂ ਬਹੁਤ ਤੰਗ ਆ ਚੁੱਕੇ ਹਾਂ ਜੀ।
ਕਿਸਾਨਾਂ ਦੀਆਂ ਮੌਤਾਂ ਲਗਾਤਾਰ ਹੋ ਰਹੀਆਂ, ਰੁਕਣ ਦਾ ਨਾਮ ਨਹੀਂ ਲੈ ਰਹੀਆਂ।
ਦੇਖੋ, ਅੱਜ ਦਾ ਜਿਹੜਾ ਐਕਸ਼ਨ ਸੀਗਾ, ਇਹ ਸ਼ੁਭਕਰਨ ਸਿੰਘ ਜਿਹੜਾ ਵਾਸੀ ਬੱਲੋ, ਜ਼ਿਲ੍ਹਾ ਬਠਿੰਡਾ, ਉਹਦੀ ਜਿਹੜੀ ਬਹੁਤ ਹੀ ਜ਼ਾਲਮਾਨਾ ਢੰਗ ਦੇ ਨਾਲ ਖੱਟਰ ਸਰਕਾਰ ਨੇ ਉਹਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ। ਇਹ ਜਿਹੜਾ ਸਿਲਸਿਲਾ ਪਹਿਲਾਂ ਹੀ ਅਸੀਂ 750 ਤੋਂ ਉੱਪਰ ਕਿਸਾਨਾਂ ਦੀਆਂ ਸ਼ਹਾਦਤਾਂ ਦੇ ਕੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਸੀ ਔਰ ਜਿਹੜੀਆਂ ਮੰਗਾਂ ਕੇਂਦਰ ਦੀ ਮੋਦੀ ਸਰਕਾਰ ਨੇ ਮੰਨੀਆਂ ਸੀਗੀਆਂ, ਉਹਨਾਂ ਨੂੰ ਲਾਗੂ ਕਰਨ ਦੇ ਲਈ ਜਿਹੜਾ ਸਰਕਾਰ ਹੁਣ ਤੱਕ ਟਾਲ ਮਟੋਲ ਕਰ ਰਹੀ ਸੀਗੀ, ਇਸ ਕਰਕੇ ਸਾਡੇ ਸਾਥੀਆਂ ਨੇ ਦਿੱਲੀ ਵੱਲ ਨੂੰ ਕੂਚ ਕੀਤਾ। ਇਹ ਵੀ ਅਸੀਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਮੈਂ ਨਿੰਦਾ ਕਰਦਾ ਕਿ ਜਿਹੜਾ ਲੋਕਤੰਤਰ ਦੇਸ਼ ਆ, ਉਹਦੇ ਅੰਦਰ ਹਰ ਕਿਸੇ ਨੂੰ ਜਿਹੜਾ ਵਿਖਾਵਾ ਕਰਨ ਦਾ, ਜਿਹੜਾ ਜਲਸਾ ਡਰਾਮਾ ਕਰਨ ਦਾ, ਹਰ ਤਰ੍ਹਾਂ ਦਾ ਸਰਕਾਰ ਦੇ ਵਿਰੁੱਧ ਜਿਹੜਾ ਰੋਸ ਪ੍ਰਗਟਾਵਾ ਕਰਨ ਦੀ ਆਜ਼ਾਦੀ ਆ, ਸਾਡਾ ਦੇਸ਼ ਦਾ ਸੰਵਿਧਾਨ ਦਿੰਦਾ। ਇਹਨਾਂ ਨੇ ਇਸ ਸੰਵਿਧਾਨ ਦੀ ਉਲੰਘਣਾ ਕੀਤੀ ਆ, ਮੋਦੀ ਨੇ ਔਰ ਖੱਟਰ ਨੇ ਔਰ ਜਿਹੜਾ ਗ੍ਰਹਿ ਮੰਤਰੀ ਅਨਿਲ ਵਿਜ। ਅੱਜ ਅਸੀਂ ਉਹਨਾਂ ਤਿੰਨਾਂ ਦੇ ਪੁਤਲੇ ਸਾੜੇ ਆ ਔਰ ਅਸੀਂ ਇਹ ਮੰਗ ਕਰਦੇ ਆ ਕਿ ਇਹਨਾਂ ਜਿਹੜੇ ਸ਼ੁਭਕਰਨ ਦੇ ਕਾਤਲ ਆ ਜਿਹੜੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਅਸੀਂ ਤਾਂ ਇਹ ਵੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਫਾਹੇ ਲਾਇਆ ਜਾਵੇ ਔਰ ਜਿਹੜਾ ਅੱਗੇ ਤੋਂ ਜਿਹੜਾ ਸੜਕਾਂ ਜਿਹੜੀਆਂ, ਜਿਵੇਂ ਲੋਕਤੰਤਰ ਦੇਸ਼ ਦਾ ਜਿਹੜਾ ਸੰਵਿਧਾਨ ਕਹਿੰਦਾ, ਉਹਦੇ ਤਹਿਤ ਬੈਰੀਕੇਡ ਵਗੈਰਾ ਹਟਾਏ ਜਾਣ। ਅਸੀਂ ਜਿੱਥੇ ਵੀ ਜਾਈਏ ਦਿੱਲੀ ਦੇ ਵਿੱਚ, ਜਿੱਥੇ ਵੀ ਜਾ ਕੇ ਪਬਲਿਕ ਪਲੇਸ ਬਣੀ ਆ, ਉੱਥੇ ਜਾ ਕੇ ਆਪਦਾ ਧਰਨਾ ਮੁਜ਼ਾਹਰਾ ਸਰਕਾਰ ਦੇ ਖਿਲਾਫ ਕਰ ਸਕੀਏ।
ਤਾਂ ਪੰਜਾਬ ਦੇ ਵਿੱਚ ਤੁਸੀਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਹੈ, 37 ਦੇ ਕਰੀਬ ਤੁਹਾਡੀਆਂ ਜਥੇਬੰਦੀਆਂ ਇਸ ਕੈਂਪ ਦੇ ਵਿੱਚ, ਉਹ ਤੁਸੀਂ ਪ੍ਰੋਟੈਸਟ ਕਰ ਰਹੀਆਂ। ਇੱਥੇ ਪੰਜਾਬ ਦੇ ਵਿੱਚ ਵੱਖਰੋ ਵੱਖਰੇ ਤਰੀਕੇ ਦੇ ਨਾਲ ਐਲਾਨ ਹੁੰਦੇ ਆ, ਕਰੀ ਜਾਂਦੇ ਆ, ਪਰ ਇਹੀ ਇਕੱਠੇ ਹੋ ਕੇ ਜੇ ਤੁਸੀਂ ਬਾਰਡਰਾਂ 'ਤੇ ਜਿੱਥੇ ਉਹ ਕਿਸਾਨਾਂ 'ਤੇ ਤਸ਼ੱਦਦ ਹੋ ਰਿਹਾ, ਧੱਕਾ ਹੋ ਰਿਹਾ, ਉੱਥੇ ਜਾ ਕੇ ਕਰੋ ਤਾਂ ਹੋ ਸਕਦਾ ਕਿਤੇ ਨਾ ਕਿਤੇ ਨਰਮ ਪਵੇ ਸਰਕਾਰ, ਕੇਂਦਰ ਸਰਕਾਰ, ਹਰਿਆਣਾ ਸਰਕਾਰ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਤਕਰੀਬਨ ਤਿੰਨ ਕਮੇਟੀਆਂ ਬਣਾ ਕੇ ਡੱਲੇਵਾਲ ਸਾਹਿਬ ਤੇ ਪੰਨੂ ਪੰਧੇਰ ਨਾਲ ਪਹਿਲਾਂ ਹੀ ਬਹੁਤ ਮੀਟਿੰਗਾਂ ਕਰ ਚੁੱਕੇ ਆ, ਕਿਉਂਕਿ ਉਹ ਤੁਰਨ ਤੋਂ ਪਹਿਲਾਂ ਐਸਕੇਐਮ ਵੱਲੋਂ ਤਿੰਨ ਕਮੇਟੀਆਂ ਬਣਾ ਕੇ ਤਿੰਨਾਂ ਨਾਲ ਗੱਲ ਕਰਨ ਦੇ ਬਾਵਜੂਦ ਇਕੱਲੇ ਰਾਜੇਵਾਲ ਨੇ ਵਿੱਚ ਸ਼ਮੂਲੀਅਤ ਕੀਤੀ ਹੈ। ਇਹ ਦੋ ਬੰਦਿਆਂ ਨੇ ਉਹਦੇ ਵਿੱਚ ਸਹਿਮਤੀ ਨਹੀਂ ਦਿੱਤੀ ਏਕਤਾ ਦੇ ਵਿੱਚ। ਹੁਣ ਵੀ ਜਿਹੜੀ ਕੱਲ੍ਹ ਮੀਟਿੰਗ ਹੋਈ ਆ, ਉਹਦੇ ਵਿੱਚ ਵੀ 6 ਮੈਂਬਰੀ ਕਮੇਟੀ ਬਣਾਈ ਹੈ, ਜਿਹ 'ਚ ਜੋਗਿੰਦਰ ਉਗਰਾਹਾਂ, ਟਿਕੈਤ, ਡਾਕਟਰ ਦਰਸ਼ਨਪਾਲ ਸਮੇਤ ਹੋਰ ਵੀ ਸਾਡੇ ਤਿੰਨ ਆਗੂ ਆ ਜਿਹੜੇ ਦੇਸ਼ ਤੋਂ, ਆਪਣੇ ਪੰਜਾਬ ਤੋਂ ਬਾਹਰ ਵੀ ਹੈ, ਉਹਨਾਂ ਨੂੰ ਨਾਲ ਲੈ ਕੇ ਵੀ ਕਮੇਟੀ ਬਣਾਈ ਹੈ। ਇਹ ਸਾਨੂੰ ਉਹ ਡੱਲੇਵਾਲ ਦੀ ਸਮਝ ਨਹੀਂ ਆਉਂਦੀ ਵੀ ਸਾਡੇ ਨੌਜਵਾਨਾਂ ਦਾ ਉੱਥੇ ਘਾਣ ਕਰਾਉਣ ਵਾਸਤੇ ਜਦੋਂ ਸੰਯੁਕਤ ਮੋਰਚਾ ਸਾਰਾ ਨਾਲ ਖੜ੍ਹ ਕੇ ਵਾਰ-ਵਾਰ ਉਹਦੇ ਘਰੇ ਜਾ ਕੇ ਕਹਿ ਹਟਿਆ ਵੀ ਆਪਾਂ ਨੂੰ ਏਕਤਾ ਦੀ ਲੋੜ ਹੈ, ਫਿਰ ਉਹਦੇ ਪੈਰਾਂ 'ਚ ਕਿਹੜੀ ਇਹ ਅੱਗ ਮੱਚੀ ਸੀ ਜਿਹੜਾ ਸਾਡੇ ਜਵਾਨਾਂ ਨੂੰ ਮਰਾਉਣ ਵਾਸਤੇ ਛੇਤੀ ਉਹਨੂੰ ਐਡੀ ਕਾਹਲੀ ਲੱਗੀ ਸੀ ਬਾਰਡਰਾਂ 'ਤੇ ਲਿਜਾਣ ਦੀ। ਜਿਹੜੀ ਸੈਂਟਰ ਦੀ ਸਰਕਾਰ ਤਾਨਾਸ਼ਾਹੀ ਰਵੱਈਏ ਨਾਲ ਪਹਿਲਾਂ ਤੋਂ ਹੀ ਲੋਕਾਂ ਨੂੰ ਲਤਾੜਨ ਤੇ ਹੋਈ ਹੈ, ਮੰਗਾਂ ਸਾਰਿਆਂ ਦੀਆਂ ਇੱਕ ਹੈ, ਫਿਰ ਏਕੇ ਨਾਲ ਕਿਉਂ ਨਹੀਂ ਚੱਲਦੇ? ਅੱਗੇ ਵੀ ਆਪਾਂ ਕਾਲੇ ਕਾਨੂੰਨਾਂ ਦੇ
ਐਸਕੇਐਮ ਸਿਆਸਤ ਤਾਂ ਨਹੀਂ ਕਰਦੀ ਕਿਤੇ? ਜੇ ਹੁਣ ਉਹਨਾਂ ਨੂੰ ਹੁਣ ਕਿਉਂ ਆਪਦੇ ਮੂਹਰੇ ਗੈਰ ਸਿਆਸਤ ਜਿਹੜਾ ਐਸਕੇਐਮ ਲਾਉਣਾ ਪੈ ਗਿਆ ਉਹਨਾਂ ਨੂੰ?
ਉਹਦੇ ਵਿੱਚ ਪਹਿਲਾਂ ਜਿਹੜਾ ਐਸਕੇਐਮ ਦਾ ਮੇਨ ਆਪਾਂ ਜਿਹੜਾ ਪਿਛਲਾ ਦਿੱਲੀ ਸੰਘਰਸ਼ ਲੜਿਆ ਸੀ, ਉਹਦਾ ਮੇਨ ਏਜੰਡਾ ਸੀ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦਾ, ਜੋ ਉਹ ਕਰਾ ਕੇ ਜਿਸ ਤਰ੍ਹਾਂ ਜਥੇਬੰਦੀਆਂ ਪਹਿਲਾਂ ਜੋ ਆਪਦਾ ਵਰਕ ਕਰਦੀਆਂ ਸੀ, ਕੋਈ ਵੋਟਾਂ ਦਾ ਬਾਈਕਾਟ ਕਰਦੀਆਂ ਸੀ, ਕੋਈ ਵੋਟਾਂ 'ਚ ਜਾਂਦੀਆਂ ਸੀ, ਉਹਨਾਂ ਨੇ ਜਾ ਕੇ ਉਹ ਕੁਛ ਕੀਤਾ। ਉਹਦੇ ਵਿੱਚ ਕੋਈ ਵੋਟਾਂ 'ਚ ਗਿਆ ਕਿਵੇਂ ਆ, ਉਹ ਆਪਦਾ ਆਪਦਾ ਅਲੱਗ-ਅਲੱਗ ਰਾਹ ਸੀ। ਉਦੋਂ ਬਾਅਦ ਐਸਕੇਐਮ ਨੇ ਇੱਕ ਨੌ ਨੁਕਾਤੀ ਪ੍ਰੋਗਰਾਮ ਦਿੱਤਾ, ਜਿਹਦੇ 'ਚ ਕਾਨੂੰਨ ਬਣਾਤਾ ਵੀ ਕੋਈ ਵੀ ਜਥੇਬੰਦੀ ਜਿਹੜੀ ਐਸਕੇਐਮ ਦਾ ਹਿੱਸਾ ਉਹ ਇਲੈਕਸ਼ਨ ਨਹੀਂ ਲੜੂਗੀ, ਕੋਈ ਵੀ ਜਿਹੜਾ ਐਸਕੇਐਮ ਦਾ ਮੋਢੀ ਬੰਦਾ ਉਹ ਇਲੈਕਸ਼ਨ 'ਚ ਨਹੀਂ ਜਾਊਗਾ। ਫਿਰ ਜਦੋਂ ਸਾਰਾ ਕੁਝ ਹੋ ਗਿਆ ਤਾਂ ਫਿਰ ਗੈਰ ਜਿਵੇਂ ਉਹਦਾ ਹੀ ਮੈਂ ਗੈਰ ਸਿਆਸੀ ਹਾਂ, ਹੁਣ ਗੈਰ ਸਿਆਸੀ ਵਾਲੀ ਗੱਲ ਸਾਡੇ ਤਾਂ ਹਜਮ ਨਹੀਂ ਆਉਂਦੀ, ਕਿਉਂਕਿ ਜਦੋਂ ਐਸਕੇਐਮ ਦਾ ਮੇਨ ਮੁੱਦਾ ਹੀ ਗੈਰ ਸਿਆਸੀ ਹੋ ਗਿਆ ਤੇ ਫਿਰ ਉਹ ਇਕੱਲਾ ਗੈਰ ਸਿਆਸੀ ਕਿਹੜਾ ਰਹਿ ਗਿਆ? ਅੱਜ ਉਹਨੂੰ ਉਹਦੇ ਵਿੱਚ ਰਲੇਵਾਂ ਕਰਕੇ ਜਾਣਾ ਚਾਹੀਦਾ ਸੀ, ਜੋ ਬਹੁਤ ਮੰਦਭਾਗਾ, ਜਿਹਦੇ ਨਾਲ ਸਾਡੇ ਬੱਚਿਆਂ ਦਾ ਨੁਕਸਾਨ ਹੋਈ ਜਾਂਦਾ। ਜਿਹੜੀ ਸਰਕਾਰ ਆ ਉਹ ਤਾਨਾਸ਼ਾਹੀ ਰਵੱਈਏ ਤੇ ਆ। ਹੁਣ ਵੀ ਐਸਕੇਐਮ ਵੱਲੋਂ ਜਿਹੜਾ ਐਲਾਨ ਕੀਤਾ ਦਿੱਲੀ ਜਾਣ ਦਾ, ਉਹਦੇ ਤੇ ਜਾਵਾਂਗੇ। ਜੇ ਉਹ ਕਹਿੰਦੇ ਵਹੀਕਲ ਨਹੀਂ ਲੈ ਕੇ ਜਾਂਦੇ, ਪੈਦਲ ਜਾਵਾਂਗੇ, ਪਰ ਜਾਵਾਂਗੇ। ਜਾ ਕੇ ਉਹ ਸਰਕਾਰ ਨੂੰ ਜੋ ਉਹਨੇ ਜਿਹੜਾ ਤਾਂਡਵ ਕੀਤਾ ਉਹਦਾ ਸਾਰਾ ਜਵਾਬ ਗਾ ਆਉਣ ਵਾਲੇ ਇਲੈਕਸ਼ਨ ਆ। ਜੇ ਉਹਨੂੰ ਫੌਜਾਂ ਦਾ ਜਾਂ ਉਹਨੂੰ ਐ ਮੈਂ ਗੁੰਡਿਆਂ ਤੇ ਡਰਨਾ ਪੰਜਾਬ ਨੂੰ ਰੋਕ ਲੂੰਗਾ, ਤੇ ਐਸਕੇਐਮ ਨੇ ਅੱਗੇ ਵੋਟ ਦੀ ਚੋਟ ਤੇ ਵੀ ਇਹਨਾਂ ਨੂੰ ਅੱਗੇ ਭਾਜੀ ਪਾਈ ਆ, ਆਉਣ ਵਾਲੇ ਟਾਈਮ 'ਚ ਵੀ ਪਾਵਾਂਗੇ।
ਤਾਂ ਸੁਣਿਆ ਤੁਸੀਂ ਅੱਜ ਜਿਹੜਾ ਐਸਕੇਐਮ ਵੱਲੋਂ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਜਿਹੜੇ ਪੁਤਲੇ ਫੂਕੇ ਗਏ ਨੇ ਮੋਦੀ ਦੇ ਤੇ ਮੋਦੀ ਸਰਕਾਰ ਦੇ, ਤਾਂ ਉਹਨਾਂ ਦੇ ਨੁਮਾਇੰਦਿਆਂ ਦੇ ਜਿਹੜੇ ਆਗੂ ਨੇ, ਮੰਤਰੀ ਨੇ, ਉਹਨਾਂ ਦੇ ਪੁਤਲੇ ਫੂਕੇ ਗਏ ਨੇ ਤੇ ਫਰੀਦਕੋਟ ਦੇ ਵਿੱਚ ਵੀ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਅੱਜ ਪੁਤਲਾ ਫੂਕਿਆ ਗਿਆ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਦੋ ਪ੍ਰੋਗਰਾਮ ਇਹਨਾਂ ਨੇ ਵੱਡੇ ਉਲੀਕੇ ਨੇ, ਇੱਕ ਟਰੈਕਟਰ ਮਾਰਚ ਹੋਵੇਗਾ, ਇੱਕ ਮਹਾ ਪੰਚਾਇਤ ਦਿੱਲੀ ਹੋਣ ਜਾ ਰਹੀ ਹੈ। ਤਾਂ ਉਸ ਤੋਂ ਬਾਅਦ ਨਾਲ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਸਾਡੀ ਇੱਕ 6 ਮੈਂਬਰੀ ਕਮੇਟੀ ਵੀ ਬਣ ਚੁੱਕੀ ਹੈ ਐਸਕੇਐਮ ਦੀ, ਉਹ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕਰੇਗੀ ਜਿਹੜੇ ਬਾਰਡਰਾਂ ਤੇ ਬੈਠੇ ਆ ਪੰਧੇਰ ਜਾਂ ਡੱਲੇਵਾਲਾ, ਤਾਂ ਉਹਨਾਂ ਦੋਵਾਂ ਫੋਰਮਾਂ ਦੇ ਨਾਲ ਗੱਲਬਾਤ ਕਰੇਗੀ। ਤਾਂ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਸਹਿਮਤੀ ਬਣਦੀ ਹੈ, ਏਕਤਾ ਬਣਦੀ ਹੈ, ਤਾਂ ਇਕੱਠੇ ਹੋ ਕੇ ਇਹ ਅੱਗੇ ਦਿੱਲੀ ਨੂੰ ਚਾਲੇ ਪਾਉਣਗੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਜਿਹੜੀ ਇਹ ਰੁੱਖ ਰਹੇਗਾ, ਜੋ ਕਿਸਾਨ ਹੁਣ ਹਰਿਆਣਾ ਦੇ ਬਾਰਡਰ ਤੇ ਰੁਕੇ ਹੋਏ ਨੇ, ਲਗਾਤਾਰ ਉਹਨਾਂ ਤੇ ਜਿਹੜਾ ਹਮਲੇ ਹੋ ਰਹੇ ਨੇ, ਕਿਸਾਨਾਂ ਦੀਆਂ ਲਗਾਤਾਰ ਉੱਥੇ ਮੌਤਾਂ ਹੋ ਰਹੀਆਂ ਨੇ, ਉਹ ਕਿਤੇ ਨਾ ਕਿਤੇ ਰੁਕਣਗੀਆਂ, ਕਿਤੇ ਨਾ ਕਿਤੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣਗੀਆਂ, ਕਿਸਾਨਾਂ ਨੂੰ ਅੱਗੇ ਜਾਣ ਦਿੱਤਾ ਜਾਵੇਗਾ, ਜਾਂ ਕਿਸਾਨਾਂ ਦੇ ਟਰੈਕਟਰ ਹੈ ਜੇਕਰ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਵਾਪਸ ਆਪਣੇ ਖੇਤਾਂ ਨੂੰ ਆਉਣਗੇ, ਕਿਸਾਨ ਆਪਣੇ ਘਰਾਂ ਨੂੰ ਆਉਣਗੇ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।
ਤੁਹਾਡਾ ਆਪਣਾ ਪੰਜਾਬ ਡਿਬੇਟ ਪ੍ਰੋਗਰਾਮ ਜੋ ਤੁਸੀਂ D5 channel Punjabi ਤੇ ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ 6 ਵਜੇ ਤੋਂ ਲੈ ਕੇ 7 ਵਜੇ ਤੱਕ ਲਾਈਵ ਦੇਖਦੇ ਹੋ। ਇਹ ਪ੍ਰੋਗਰਾਮ ਅੱਜ ਮੌਜੂਦਾ ਕਿਸਾਨ ਅੰਦੋਲਨ ਤੇ ਹੋਵੇਗਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕ ਵੀ ਫੋਨ ਕਾਲ ਦੇ ਜ਼ਰੀਏ ਹਿੱਸਾ ਲੈ ਸਕਦੇ ਨੇ। ਫੋਨ ਕਰਨ ਲਈ ਸਾਡਾ ਨੰਬਰ ਹੋਵੇਗਾ 88725 88829।